ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਵੀਰ ਭਾਈ ਨੇ ਐਡ ਕਰਾਉਣੀ ਹੈ, ਆਪਣੇ ਸੰਪਰਕ ਕਰ ਸਕਦੇ ਆ। ਨੰਬਰ ਚੱਲੀ ਜਾਂਦਾ 9848 ਵਾਲਾ। ਤੇ ਆਪਾਂ ਲੈ ਕੇ ਆਏ ਤਿੰਨ ਚੀਜ਼ਾਂ ਅੱਡੋ ਅੱਡ ਏਰੀਆ ਚੋਂ। ਤੇ ਨਾਲੇ ਵੀਰੇ, ਟਰਾਲੇ ਵਾਲੇ ਦਾ ਨੰਬਰ ਗਾਂਹ ਹੁੰਦਾ ਤੇ ਆਹ ਨੰਬਰ ਮੇਰਾ ਹੁੰਦਾ ਐਡ ਵਾਲਾ। ਤੇ video like, share, comment, channel follow ਕਰ ਦਿਆ ਕਰੋ। ਤਿੰਨ ਚੀਜ਼ਾਂ ਲੈ ਕੇ ਆਏ ਅੱਡੋ ਅੱਡ ਏਰੀਆ ਚੋਂ। ਤਿੰਨੇ ਹੀ ਟਰਾਲੇ ਆ, ਤੂੜੀ ਵਾਲੀਆਂ ਟਰਾਲੀਆਂ, ਦੂਜੇ ਟਰਾਲੇ ਆ। ਆਹ ਹੈਗਾ ਏਰੀਆ ਫਗਵਾੜਾ ਤੇ 18 7 ਟਰਾਲਾ, ਡਬਲ ਜੈਕ ਲੱਗੇ ਆ, ਟਾਟਾ ਸੇਲ ਦਾ ਮਾਲ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਫੁੱਲ ਭਾਰਾ ਵੀਰਾਂ ਦਾ ਮੇਰਾ ਟਰਾਲਾ, ਰੇਤੇ ਤੇ ਚਲਾਓ, ਬਜਰੀ ਤੇ ਚਲਾਓ ਤੇ ਭਲਾਂ ਦੀ ਗੰਨੇ ਤੇ ਚਲਾਓ, 1 ਰੁਪਈਏ 'ਚ ਫੁੱਲ ਗਰੰਟੀ ਦਿੰਦਾ ਵੀਰ। 70 ਤੋਂ 80 ਪੈਸੇ ਟਾਇਰ ਆ ਤੇ 10 ਇੰਚੀ ਚਾਸੀ 'ਚ ਆ, ਰੇਲ ਦੇ ਹਿੱਸੇ 'ਚ ਆ, 20 22 ਤੇ 22 24 ਤੇ ਬੈਰਿੰਗਾਂ 'ਚ ਆ, 56 ਇੰਚ ਮੱਛੀ ਹੁੱਕ 'ਚ ਆ ਤੇ ਪੂਰਾ ਭਾਰਾ ਟਰਾਲਾ, 3 ਫੁੱਟ ਬੈੱਡ, ਲੇਜ਼ਰ ਕੱਟ ਦਾ, 18.5 ਲੰਮਾ ਤੇ 7 ਫੁੱਟ ਚੌੜਾ, ਡਬਲ ਦੋ ਜੈਕ ਲੱਗੇ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਫਗਵਾੜਾ, ਰੇਟ ਫੋਨ ਤੇ। ਤੇ ਪੂਰਾ ਮੋਡੀਫਾਈ ਟਰਾਲਾ ਫੁੱਲ ਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਲੱਗੇ, ਫੁੱਲ ਪੂਰਾ ਭਾਰਾ ਸੋਹਣਾ ਟਰਾਲਾ, ਮੰਜਾ ਲੱਗਿਆ। ਰੇਟ ਫੋਨ ਤੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਆ ਵੀਰੇ। 12 6.5 ਦਾ ਟਰਾਲਾ ਤੇ ਦੜਬੇ ਏਰੀਏ 'ਚ ਖੜਾ, ਦੜਬਾ। ਤੇ ਇਹ ਪੂਰਾ ਟਾਟਾ ਸੇਲ ਦੇ ਮਾਲ 'ਚ ਆ। ਇਹਦੀਆਂ 10 ਨੜੀ ਹੱਬ ਆ ਟਾਟਾ ਸੇਲ ਦੀ, ਤੇ ਉਹ ਪਾਸਿਓਂ ਡਾਲਾ ਖੁੱਲ੍ਹਦਾ। ਜੈਕ ਲੱਗਿਆ 29 ਕੁਇੰਟਲ ਵਾਲਾ, ਲਿਫਟ ਵਾਲਾ ਟਰਾਲਾ। ਤੇ ਇਹਦੇ ਸਾਰੀਆਂ ਪਾਸੇ ਵਾਲੀਆਂ ਗਰਾਰਾਂ ਵੀ ਟਾਟਾ ਸੇਲ ਦੀਆਂ, ਥੱਲੇ ਵਾਲੇ ਗਾਡਰ ਵੀ ਟਾਟਾ ਸੇਲ ਦੇ ਆ। ਤੇ ਮੱਛੀ ਹੁੱਕ 'ਚ ਟਰਾਲਾ, 10 ਇੰਚੀ ਗਾਡਰ ਆ ਤੇ 22 ਕੁਇੰਟਲ ਦਾ ਟਰਾਲਾ ਇਹ 12 6.5 ਦਾ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਲੇਜ਼ਰ ਕੱਟ ਦੇ ਦਾ ਬੈੱਡ ਬਣਿਆ, 2K ਦਾ ਰੰਗ ਕੀਤਾ, 70 ਤੋਂ 80 ਪੈਸੇ ਟਾਇਰ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਦੜਬਾ, ਰੇਟ ਫੋਨ ਤੇ। ਤੇ ਪੂਰਾ ਵਧੀਆ ਟਰਾਲਾ ਤੇ 2.5 ਫੁੱਟਾ 2.75 ਫੁੱਟ ਬੈੱਡ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰਦੇ ਆ। ਥੱਲੇ ਵਾਲੇ ਗਾਡਰ 10 ਇੰਚੀ ਆ ਤੇ ਇਹਦੀਆਂ ਹੱਬਾਂ ਟਾਟਾ ਸੇਲ ਦੀਆਂ। ਸਾਰੀ ਜਾਣਕਾਰੀ ਫੋਨ ਲਾ ਕੇ, ਰੇਟ ਫੋਨ ਤੇ। ਆ ਆਈਆਂ ਜੋੜਾ ਟਰਾਲੀਆਂ ਦਾ ਤੇ ਤੂੜੀ ਵਾਲੀਆਂ ਟਰਾਲੀਆਂ ਇਹ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ, ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। ਇਹ ਟਰਾਲੀਆਂ ਹੈਗੀਆਂ ਪੂਰੇ, ਇਹਨਾਂ ਦੇ ਹੱਬਾਂ ਉਸ ਹਿਸਾਬ ਨਾਲ ਪਾਈਆਂ, ਡਬਲ ਟਾਇਰ ਵੀ ਹੋ ਜਾਂਦੇ ਆ। ਜਾਲੀ ਲਾਹ ਕੇ ਆਪਾਂ ਘਰੇ ਕੰਮ ਲੈ ਸਕਦੇ ਆ। ਤੇ ਜੈਕ ਵਾਲੀਆਂ ਟਰਾਲੀਆਂ, ਇਹ ਜੋੜਾ ਵਿਕਾਊ ਆ ਤੇ ਪੂਰੀਆਂ ਵਧੀਆ ਟਰਾਲੀਆਂ ਤੇ 8 ਇੰਚੀ ਗਾਡਰਾਂ 'ਚ ਇਹ।
4 ਇੰਚੀ ਹਿੱਸਾ, ਇਹਦੀਆਂ ਹੱਬਾਂ ਉਸ ਹਿਸਾਬ ਨਾਲ ਪਾਈਆਂ, 8 ਨੜੀ ਹੱਬ ਆ ਤੇ ਡਬਲ ਟਾਇਰ ਹੋ ਜਾਣਗੇ। ਜੈਕ ਲੱਗਿਆ ਟਰਾਲੀਆਂ ਨੂੰ ਤੇ ਜਾਲੀ ਲੱਗੀ ਵੀ ਆ। ਕਿਸੇ ਵੀ ਵੀਰ ਭਾਈ ਨੇ ਲੈਣੀਆਂ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ ਟਰਾਲੀਆਂ ਦਾ 2,40,000 ਰੁਪਈਆ ਜੋੜੇ ਦਾ। ਜੇ ਸਿੰਗਲ ਲੈਣੀ ਆ ਤੇ ਉਹ ਵੀ ਮਿਲ ਜੂਗੀ ਤੁਹਾਨੂੰ। ਕਿਸੇ ਵੀ ਵੀਰ ਭਾਈ ਨੇ ਲੈਣੀਆਂ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਜਾ ਕੇ ਵੇਖ ਕੇ, ਪਰਖ ਕੇ ਟਰਾਲੀਆਂ ਲੈ ਸਕਦੇ ਆ ਤੇ ਪੂਰੀਆਂ ਵਧੀਆ ਟਰਾਲੀਆਂ, ਜੈਕ ਲੱਗੇ ਵੇ ਆ। ਜਾ ਕੇ ਵੇਖ ਕੇ ਲੈ ਸਕਦੇ ਆ। ਚਾਹ ਪਾਣੀ ਪਿਆਉਣਗੇ, ਰੋਟੀ ਟੁੱਕ ਖਵਾਉਣਗੇ। ਜਾ ਕੇ ਵੇਖੋ, ਪਰਖ ਕਰੋ। Video like, share, comment, channel follow ਕਰ ਦਿਓ। ਸਵੇਰੇ ਮਿਲਾਂਗੇ।